ਜੈਤੋ ਤੋਂ ਚੰਦ ਭਾਣ ਵਾਲੀ ਸੜਕ ਤੇ ਖੜੇ ਆ, ਇੱਕ ਭਿਆਨਕ ਐਕਸੀਡੈਂਟ ਹੋਇਆ। ਇਧਰਲੇ ਪਾਸੇ ਜਿਹੜੀ ਕਾਰ ਖੜੀ ਹੈ, ਉਹ ਚਕਨਾ ਚੂਰ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਪਰਿਵਾਰ ਚੰਦ ਭਾਨ ਤੋਂ ਬਰਾੜ ਪੈਲਸ ਦੇ ਵਿੱਚ ਵਿਆਹ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਇਹ ਹਾਦਸਾ ਵਾਪਰਿਆ। ਹਾਦਸਾ ਬਹੁਤ ਭਿਆਨਕ ਹੈ ਤੇ ਇੱਥੇ ਗੱਲ ਵੀ ਕਰਾਂਗੇ, ਜੋ ਚੰਦ ਭਾਨ ਦੇ ਖੜੇ ਲੋਕ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਇਹ ਕੌਣ ਸੀ ਪਰਿਵਾਰ, ਪਤਾ ਕੁਛ?
ਸਾਰਾ ਪਰਿਵਾਰ ਹੀ ਖਤਮ ਹੋ ਗਿਆ ਜੀ, ਸਾਰਾ ਖਤਮ ਹੋ ਗਿਆ। ਆਹ ਵੇਖੋ, ਇੱਧਰ ਆਓ।
ਕਾਰ ਇਸ ਵਕਤ ਚਕਨਾ ਚੂਰ ਹੋ ਗਈ ਹੈ, ਕਾਰ ਦਾ ਕੁਝ ਵੀ ਨਹੀਂ ਬਚਿਆ। ਇਸ ਦੇ ਵਿੱਚ ਕਿੰਨੇ ਪਰਿਵਾਰ ਦੇ ਮੈਂਬਰ ਸੀ, ਉਹ ਵੀ ਗੱਲਬਾਤ ਕਰਾਂਗੇ। ਬਹੁਤ ਭਾਰੀ ਐਕਸੀਡੈਂਟ ਹੋਇਆ। ਦੱਸਿਆ ਜਾ ਰਿਹਾ ਕਿ ਇਹ ਪਰਿਵਾਰ ਚੰਦਭਾਨ ਦਾ ਹੀ ਹੈ, ਵਿਆਹ ਜਾ ਰਿਹਾ ਸੀ। ਇੱਥੇ ਬਰਾੜ ਪੈਲਸ ਆ, ਉਸ ਦੇ ਵਿੱਚ ਵਿਆਹ ਜਾ ਰਹੇ ਸੀ। ਉਸ ਤੋਂ ਬਾਅਦ ਇਹ ਘਟਨਾ ਘਟਦੀ ਹੈ। ਇੱਥੇ ਚੰਦਭਾਨ ਦੇ ਵੀ ਜੋ ਲੋਕ ਖੜੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਗੱਲਬਾਤ ਹੋਈ ਹੈ ਇਹ?
ਇਹ ਬਈ ਨਾ ਵਿਆਹ ਤੇ ਚੱਲੇ ਸੀਗੇ ਤੇ ਪੈਲਸ ਵਿੱਚ ਵਿਆਹ ਸੀਗਾ ਤੇ ਉਹ ਛੋਟਾ ਬੱਚਾ ਸੀਗਾ ਤੇ ਉਹ ਗੱਡੀ ਚਲਾਉਂਦਾ ਸੀਗਾ ਤੇ ਬਹੁਤ ਜ਼ਿਆਦਾ ਸੀ ਗੱਡੀ ਤੇਜ਼ ਸੀ ਕਹਿੰਦੇ ਤੇ ਬਹੁਤ ਭੈੜਾ ਐਕਸੀਡੈਂਟ ਤੋਂ ਗੱਡੀ ਤੁਸੀਂ ਵੇਖ ਹੀ ਲੈਤੀ।
ਜੇ ਗੱਲ ਕਰੀਏ ਆਪਾਂ, ਉੱਥੋਂ ਚੰਦਭਾਨ ਦਾ ਇੱਥੋਂ ਅੱਧੇ ਕਿਲੋਮੀਟਰ ਦਾ ਫਾਸਲਾ ਹੋਊਗਾ?
ਨਹੀਂ, ਇਦੋਂ ਵੀ ਘੱਟ ਹੋਊ ਮੇਰੇ ਹਿਸਾਬ ਨਾਲ।
ਇਦੋਂ ਵੀ ਘੱਟ। ਗੱਡੀ ਇੰਨੀ ਤੇਜ਼ ਹੋਊਗੀ ਫਿਰ ਇਹ?
ਉਹ ਬੱਚਾ ਸੀਗਾ ਜੀ ਉਹ, ਪਰ ਹੁਣ
ਕਿੰਨੀ ਕੁ ਉਮਰ ਸੀ ਜਿਹੜਾ ਬੱਚਾ ਚਲਾ ਰਿਹਾ ਸੀ ਮੁੰਡਾ?
ਉਹ ਮੇਰੇ ਹਿਸਾਬ ਨਾਲ ਹੋਊਗੀ 18-19 ਸਾਲ ਦੀ ਹੋਊਗੀ ਫਿਰ।
18-19 ਸਾਲ। ਕਿੰਨੇ ਮੈਂਬਰ ਸੀ ਪਰਿਵਾਰ ਦੇ ਵਿੱਚ?
ਜੀ ਜਿਹਦੀ ਮੌਤ ਹੋਈ ਹੈ, ਤਿੰਨ ਚਾਰ ਦੀ ਮੌਤ ਹੋਈ ਹੈ ਨਾ, ਚਾਰਾਂ ਦੀ ਮੌਤ ਹੋਈ ਹੈ, ਪਰ ਮੌਤ ਬਹੁਤ ਭਿਆਨਕ ਹੋਈ ਹੈ। ਇਹ ਐਕਸੀਡੈਂਟ ਪਹਿਲੀ ਵਾਰ ਵੇਖਿਆ ਐਡਾ।
ਅੱਛਾ ਜੀ, ਕਿਸ ਤਰ੍ਹਾਂ ਤੁਸੀਂ ਵੇਖੇ ਹਾਲਾਤ?
ਹਾਂ,
ਤੁਸੀਂ ਕੋਲੇ ਪਹੁੰਚ ਗਏ ਸੀ?
ਮੈਂ ਸੱਚੀ ਦੱਸਦਾ, ਮੈਂ ਆਪਣੇ ਆਪ ਨੂੰ ਬਹੁਤ ਦਲੇਰ ਮੰਨਦਾ ਮੈਂ, ਤੇ ਅੱਜ ਮੈਂ ਪਹਿਲੀ ਵਾਰ ਨਾ ਮੇਰਾ ਦਿਮਾਗ ਹੀ ਕੰਮ ਹੋ ਗਿਆ। ਮੈਨੂੰ ਜਿਹੜਾ ਪੁੱਛੇ ਵੀ ਕਿਹਦੀ ਮੌਤ ਹੋ ਗਈ ਨੇ, ਉਹ ਬੰਦਾ ਨੂੰ ਬਹੁਤ, ਅਸੀਂ ਕੱਲ੍ਹ ਉਹਨਾਂ ਦੇ ਘਰੇ ਪਾਠ ਵੀ ਕਰਕੇ ਆਏ। ਕੱਲ੍ਹ ਅਖੰਡ ਪਾਠ ਦਾ ਭੋਗ ਪਿਆ ਤੇ ਅੱਜ ਇਹਨਾਂ ਨੇ ਚਲੋ ਅੱਜ ਕਹਿੰਦੇ ਵਿਆਹ ਸੀਗਾ ਅੱਜ ਕੁੜੀ ਦਾ।
ਅੱਛਾ।
ਤੇ ਮੇਰਾ ਤਾਂ ਦਿਮਾਗ ਹੀ ਸੁੰਨ ਹੋਇਆ ਪਿਆ ਉਦੋਂ ਦਾ ਵੀ ਮੈਂ ਕੀ ਦੱਸਾਂ ਕੀ, ਛੋਟੇ ਛੋਟੇ ਜਵਾਕ ਆ, ਅੱਖਾਂ ਫਟ ਗਈਆਂ, ਬਹੁਤ ਜ਼ਿਆਦਾ ਬੁਰਾ ਹਾਲ।
ਹੂੰ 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 ਹੂੰ
ਇੱਥੇ ਇੱਕ ਭਾਈ ਸੀ ਲੇਡੀਜ਼, ਸਾਡੀ ਮਾਸੀ ਲੱਗਦੇ ਵਿਚਾਰੀ, ਉਹ ਉਹ ਤਾਂ ਕਹਿੰਦੇ ਸਿੱਧਾ ਇੱਥੋਂ ਫਟ ਗਿਆ, ਅੱਖਾਂ ਬੁਰਾ, ਸਿਰ ਬੜਾ ਬੁਰਾ, ਬਹੁਤ ਜ਼ਿਆਦਾ।
ਧਿਆਨ ਚ ਵੀ ਦੇਖਿਆ ਨਹੀਂ ਜਾ ਰਿਹਾ ਸੀ।
ਹਾਂ, ਦੇਖਿਆ ਨੀ ਬੱਚੇ ਦਾ ਇਹਨੇ ਕੱਢ ਸਾਡੇ ਨਾਲ ਪਿੰਡ
ਹੂੰ ਹੂੰ
ਹਾਂਜੀ, ਆਪ ਹੀ ਕੱਢਿਆ ਸੀ, ਕੱਢਿਆ ਕੇ ਪਹਿਲਾਂ
ਦੇ ਲੋਕਾਂ ਨੇ ਇਹਨੇ ਬਾਈ ਹਰਕ ਨੇ ਕੱਢਿਆ ਜੀ।
ਹੂੰ
ਤੇ
ਘਰੋਂ ਭੱਜ ਕੇ ਆਏ ਹੋ।
ਨਹੀਂ, ਜਿਹੜੇ ਵਿੱਚ ਹੁਣ ਮੌਤ ਹੋਈ ਆ, ਉਹਦੇ ਵਿੱਚ ਬੱਚੇ ਕਿੰਨੇ, ਲੇਡੀਜ਼ ਕਿੰਨੀਆਂ ਤੇ ਬੰਦੇ ਕਿੰਨੇ ਸੀ?
ਉਹ ਬਾਈ ਕਿੰਨੇ ਸੀਗੇ ਆਪਣਾ?
ਸੱਤ ਜਣੇ, ਸੱਤ ਜਣੇ ਸੀਗੇ।
ਸੱਤ ਜਣੇ ਸੀਗੇ।
7 ਜਣੇ ਸੀ।
ਹਾਂਜੀ ਹਾਂਜੀ ਤਾਰਾ ਜੀ, ਤਾਂ ਸੱਤ ਸੱਤ।
ਜਦੋਂ ਐਕਸੀਡੈਂਟ ਹੋਇਆ, ਤੁਸੀਂ ਜਮਾਂ ਮੌਕੇ ਤੇ ਪਹੁੰਚ ਗਏ ਸੀ?
ਹਾਂਜੀ, ਮੌਕੇ ਤੇ ਪਹੁੰਚ ਗਏ ਬਿਲਕੁਲ ਜਮਾਂ ਜੀ।
ਜਿੰਨੇ ਲੇਡੀਜ਼ ਕਿੰਨੀਆਂ ਸੀ ਵਿੱਚ?
ਲੇਡੀ ਚ ਜੀ ਇੱਕ ਤਾਂ ਮੰਨ ਕੇ ਚੱਲ ਇੱਕ ਤੇ ਦੋ ਤੇ ਚਾਰ ਲੇਡੀ ਜੀ ਤੇ ਦੋ ਬੱਚੇ ਸੀਗੇ।
ਹਾਂ, ਦੋ ਬੱਚੇ ਸੀ।
ਹਾਂ, ਤੇ ਇੱਕ ਚਲਾ ਰਿਹਾ ਸੀਗਾ ਤੇ ਇੱਕ ਉਹਦੇ ਨਾਲ ਹੋਰ ਸੀਗਾ ਮੁੰਡਾ ਆਪਣੇ ਘਰਾਂ ਚੋਂ, ਬਾਬਾ ਉਹਦੇ ਸਾਧ ਸੀਗਾ।
ਇੱਕ ਜਿਹੜਾ ਚਲਾ ਰਿਹਾ ਸੀ? ਕਿ ਕਿੰਨੇ ਮੈਂਬਰ ਸੀ ਟੋਟਲ ਇਹਦੇ ਵਿੱਚ ਜਿਹੜੇ?
ਹਾਂਜੀ, ਦੋ ਤਾਂ ਜੀ, ਤਿੰਨ ਤਾਂ ਮੰਨ ਕੇ ਇੱਕ ਘਰੋਂ ਸੀਗੇ, ਠੀਕ ਹੈ ਜੀ, ਤਿੰਨ ਇੱਕ ਘਰੋਂ ਸੀਗੇ ਤੇ ਸੱਤ ਅੱਠ ਸੀ ਤੇ ਇੱਕ ਮੁੰਡਾ ਬਾਹਰੋਂ ਸੀਗਾ, ਉਹ ਵੀ ਗਵਾਂਢੀਆਂ ਦਾ ਸੀਗਾ।
ਹੂੰ ਅੱਛਾ। ਹੂੰ ਹੂੰ
ਤੇ ਜਦੋਂ ਵੱਜੀ ਆ ਕੇ, ਅਸੀਂ ਸਾਹਮਣੇ ਬੈਠੇ ਆ, ਗੱਡੀ ਅੱਗੋਂ ਪਿੱਛੋਂ ਕੁਛ ਨਹੀਂ ਸੀ, ਉਹ ਤੋਂ ਰੱਬ ਜਾਣੇ ਜਦੋਂ ਉਹਨਾਂ ਦੀ ਆ ਲੱਗੀ, ਕੋਈ ਗੱਲ ਬਾਤ ਨਹੀਂ ਸੀਗੀ, ਉਹਦੇ ਹੱਥੋਂ ਇਦੋਂ ਟਾਈਮ ਗਾਂਹ ਨਹੀਂ ਉਹਦਾ ਟੱਪਿਆ ਬਸ। ਸਾਡੇ ਵੇਂਹਦੇ ਵੇਂਹਦੇ ਗੱਡੀ ਵੱਜੀ ਆ, ਅਸੀਂ ਆਖਿਆ ਵੀ ਗੱਡੀ ਗਈ, ਗੱਡੀ ਘੋਗੀ ਘੋਗੀ ਤੇ ਮੁੜ ਕੇ ਜਦੋਂ ਗੱਡੀ ਸੀਗੀ ਉਹ ਨੋਵਾ ਗੱਡੀ ਆਉਂਦੀ ਸੀ, ਉਹਨਾਂ ਨੇ ਬਠਿੰਡੇ ਜਾਣਾ ਸੀਗਾ ਭੋਖੜੇ ਵਿਆਹ ਤੇ। ਉਹਨੇ ਵਿਚਾਰੇ ਨੇ ਆਪਦੀ ਬੇਪਰਵਾਹ ਹੋ ਕੇ ਗੱਡੀ ਲਾ ਕੇ ਸਾਈਡ ਤੇ, ਤੇ ਉਹਨੇ ਰਾੜ ਖੜੀ ਫੜੀ ਟਰਾਲੇ ਵਾਲੇ ਤੋਂ, ਉਹਨੇ ਆ ਕੇ ਫਿਰ ਦਵਾ ਦਵਾ ਉਹਨੇ ਰਾੜ ਨਾਲ ਬਾਰੀ ਭੰਨਣ ਲੱਗ ਗਿਆ। ਬੁੜੀਆਂ ਨੇ ਹੱਥ ਕੀਤਾ ਬੱਸ ਵਾਲਿਆਂ ਨੂੰ, ਉਹਦੇ ਵਿੱਚੋਂ ਦੋ ਤਿੰਨ ਬੰਦੇ ਤਾਰੇ, ਫਿਰ ਉਹ ਦੋ ਤਿੰਨ ਗੱਡੀਆਂ ਆਈਆਂ, ਉਹਨਾਂ ਨੇ ਗੱਡੀਆਂ ਖਲਿਆਰੀਆਂ, ਜਾਣੀ ਕਿ 1.5 ਕੁ ਮਿੰਟ ਦੇ ਵਿੱਚ ਵਿੱਚ ਇੱਥੇ 25-30 ਜਣੇ ਇਕੱਠੇ ਹੋ ਗਏ ਸੀਗੇ ਬਚਾਉਣ ਖਾਤਰ।
ਇਹ ਵਿੱਚੋਂ ਬਈ ਪੱਟ ਪੱਟ ਕੇ ਕੱਢਿਆ ਬਸ।
ਤੇ ਜਿਹੜੇ ਉਹ ਤਿੰਨ ਕੱਢੇ ਹੈਗੇ, ਉਹ ਤਾਂ ਫਿਰ ਤਿੰਨੇ ਵਿੱਚੋਂ ਹੀ ਕੱਢੇ ਨਾ।
ਵਿੱਚੋਂ ਡੈਡ ਹੀ ਕੱਢੇ ਸੀ।
ਕੁਛ ਹੋਸ਼ ਹੈਗੇ ਸੀ ਕੁਛ ਕਈਆਂ ਨੂੰ ਵਿੱਚ ਜਿਹੜੇ ਕੋਈ ਮਾੜਾ ਮੋਟਾ?
ਹਾਂਜੀ, ਕੁਛ ਹੈ ਤਿੰਨ ਜਣਿਆਂ ਨੂੰ ਹੋਸ਼ ਸੀਗਾ, ਤਿੰਨ ਜਣਿਆਂ ਨੂੰ ਹੋਸ਼ ਸੀਗਾ ਜੀ।
ਹਾਂਜੀ ਹਾਂ, ਤਿੰਨਾਂ, ਹਾਂ, ਚਾਰਾਂ ਜਣਿਆਂ ਨੂੰ ਹੋਸ਼ ਸੀਗੀ।
ਤਿੰਨਾਂ ਨੂੰ ਹੈਗੀ ਹੋਸ਼?
ਹੈਗੇ ਹੋਸ਼ ਆ, ਤਿੰਨ ਚਾਰ ਜਣੇ ਹੋਸ਼ ਸੀਗੇ।
ਹਾਂ, ਤੇ ਜਿਹੜੇ ਤਿੰਨ ਜਣੇ ਕੱਢੇ ਆ, ਉਹਦੇ ਵਿੱਚੋਂ ਫਿਰ ਕੱਢੇ ਆ। ਜਿਹੜੇ ਦਾ ਮੁੰਡੇ ਦਾ ਸਿਰ ਫਿਸ ਗਿਆ, ਉਹਦੇ ਦਾ ਫਿਰ ਸਿਰ ਵਿੱਚੋਂ ਹੀ ਪਲੇਟ ਕੇ ਕੱਢਿਆ, ਚੂਰਾ ਹੋ ਗਿਆ ਜੀ ਐਡਾ ਮੋਰਾ ਨਿਕਲਦਾ।
ਡੈਡ ਹੀ ਕੱਢੇ ਜੀ। ਉਹਦਾ ਇੱਕ ਤਾਂ ਜਮਾਂ ਵਲੇਟ ਕੇ ਕੱਢਿਆ ਜੀ ਵਿੱਚੋਂ, ਜਮਾਂ ਚੂਰਾ ਹੋ ਗਿਆ ਸੀ ਸਿਰ ਉਹਦਾ ਜਮਾਂ। ਬੱਚਾ ਸੀਗਾ ਇੱਕ, ਬਾਬਾ ਸਾਹਿਬ ਸੀ ਮੂਹਰੇ ਬੈਠੇ ਸੀ।
ਹੁਣ ਜਿਹੜੀ ਤੁਸੀਂ ਮੌਤ ਦੱਸ ਰਹੇ ਆ, ਉਹਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਲੇਡੀਜ਼ ਕਿੰਨੀਆਂ ਤੇ ਬੰਦੇ ਕਿੰਨੇ ਤੇ ਬੱਚੇ ਕਿੰਨੇ ਆ?
ਲੇਡੀ ਉਹਨਾਂ ਚੋਂ ਜੀ ਦੋ ਆ।
ਦੋ ਲੇਡੀਜ਼ ਮੌਤ ਹੋ ਚੁੱਕੀ ਹੈ।
ਹਾਂ, ਦੋ ਲੇਡੀ ਦੀ, ਇੱਕ ਦੀ ਹੋਊਗੀ ਘੱਟੋ ਘੱਟ ਮੈਨੂੰ ਪਤਾ 45 ਕੁ ਸਾਲ ਦੀ, ਤੇ ਜਿਹੜੀ ਵੱਡੀ ਆ, ਨਹੀਂ ਉਹ ਮਾਤਾ ਦੀ ਵੱਡੇ ਵਾਹਵਾ ਉਮਰ ਹੋਊਗੀ, ਉਹਦੀ ਹੋਊਗੀ 50-55 ਸਾਲ ਦੀ ਹੋਊਗੀ।
ਹਾਂ, ਡੈਡ ਆ ਜੀ, ਉਹ ਤਾਂ ਡੈਡ ਹੋ ਗਏ ਸੀ। ਉਹ ਦੋਨੇ 40 45 ਸਾਲ ਦੇ।
ਹਾਂ,
ਇਹ ਇੱਕ ਪਰਿਵਾਰ ਦੇ ਜੀ ਸੀ ਚਾਰ।
ਇਹ ਇੱਕ ਤਾਂ ਧੀਰੇ ਦਾ ਉਹਦਾ ਛਿੰਦੇ ਦਾ ਮੁੰਡਾ ਹੈਗਾ ਹਨਾ, ਇੱਕ ਉਹਦੀ ਪਤੀ ਹੋ ਗਈ ਭਾਬੀ, ਤੇ ਇੱਕ ਬੁੜੀ ਬਾਹਰੋਂ ਸੀਗੀ।
ਇੱਕ ਰਿਸ਼ਤੇਦਾਰ ਸੀਗੇ ਉਹਨਾਂ ਦੇ।
ਹਾਂ, ਇੱਕ ਰਿਸ਼ਤੇਦਾਰ ਸੀ ਤਿੰਨ।
ਕਹਿੰਦੇ ਵੀ ਘਰੇ ਇਹਨਾਂ ਦੇ ਕੱਲ ਪ੍ਰੋਗਰਾਮ ਸੀ, ਅਖੰਡ ਪਾਠ ਰੱਖਿਆ ਹੋਇਆ ਸੀ, ਅੱਜ ਹੀ ਭੋਗ ਪਾਇਆ ਸੀ ਇਹਨਾਂ ਦਾ।
ਕਹਿੰਦੇ ਬਰਾੜ ਪੈਲਸ 'ਚ ਵਿਆਹ ਚੱਲੇ ਸੀਗੇ, ਆਨੰਦ ਸੀਗੇ ਕੁੜੀ ਦੇ।
ਨਹੀਂ, ਅੱਜ ਕੁੜੀ ਦੇ ਆਨੰਦ ਹੋ ਰਹੇ ਸੀਗੇ, ਉੱਥੇ ਜਾ ਰਹੇ ਸੀ।
ਹਾਂ
ਨਹੀਂ, ਕੱਲ ਇਹਨਾਂ ਦੇ ਪ੍ਰੋਗਰਾਮ ਵੀ ਸੀ ਘਰੇ, ਬਾਬਾ ਦੱਸ ਰਿਹਾ ਸੀ ਨਾ ਅਸੀਂ ਪਾਠ ਕਰਕੇ ਆਏ ਆ ਘਰੇ।
ਹਾਂ, ਕੀਤਾ, ਹਾਂ, ਪ੍ਰੋਗਰਾਮ ਹੋਊਗਾ ਇਹਨਾਂ ਦੇ ਘਰੇ ਤੇ ਅੱਜ ਵੇਲਾ।
ਕੀ ਲੱਗਦਾ ਵੀ ਐਕਸੀਡੈਂਟ ਦਾ ਕਾਰਨ ਕੀ ਲੱਗਦਾ ਤੁਹਾਨੂੰ, ਵੀ ਕਿਸ ਤਰ੍ਹਾਂ ਹੋਇਆ? ਹੈਂਡ ਬ੍ਰੇਕ ਖਿੱਚੇ ਗਏ ਜਾਂ ਚੀਜ਼ ਅੱਗੋਂ ਆ ਗਈ, ਕਿਸ ਤਰ੍ਹਾਂ?
ਇਹ ਮੁੰਡੇ ਨੂੰ ਪਤਾ ਲੱਗੂਗਾ ਜੀ, ਇਹ ਮੁੰਡੇ ਤੋਂ ਪਤਾ ਲੱਗੂਗਾ, ਡਰਾਈਵਰ ਤੋਂ ਪਤਾ ਲੱਗੂਗਾ ਵੀ ਜਾਂ ਰੱਬ ਜਾਣੇ ਮੈਨੂੰ ਕੋਈ ਜਾਂ ਮੈਥੋਂ ਬੈਲੈਂਸ ਵਿਗੜ ਗਿਆ, ਵੀ ਜਾਂ ਮੈਥੋਂ ਸਟੀਅਰਿੰਗ ਸੁੱਟ ਗਿਆ, ਵੀ ਜਾਂ ਮੈਨੂੰ ਮੈਂ ਫੋਨ ਫਾਨ ਸੁਣਨ ਲੱਗ ਗਿਆ।
ਡਰਾਈਵਰ ਤੋਂ ਪਤਾ ਲੱਗਿਆ, ਡਰਾਈਵਰ। ਗੱਡੀ ਤੇਜ਼ ਸੀ।
ਇਹ ਡਰਾਈਵਰ ਤੋਂ ਕਲੀਅਰ ਹੋਊਗਾ ਜੀ ਆਪਾਂ।
ਹੁਣ ਜਿਹੜਾ ਗੱਡੀ ਚਲਾਉਂਦਾ ਸੀ ਉਹ ਕਿਵੇਂ ਮੁੰਡਾ
ਉਹ ਮੁੰਡਾ ਵੈਸੇ ਜਿਵੇਂ ਦਾ ਕੱਢਿਆ ਉਹਦਾ ਵੈਸੇ ਬਿਲਕੁਲ ਤਾਂ ਸੈੱਟ ਸੀਗਾ, ਤੇ ਫਿਰ ਪਤਾ ਕੋਈ ਨਹੀਂਗਾ।
ਜੀ?
ਹਾਂ, ਇਹ ਫਰੀਦਕੋਟ ਨੂੰ ਰੈਫਰ ਕਰਤੇ ਹੋਣਗੇ ਸਾਰੇ।
ਹੁਣ ਕਿੱਥੇ ਭੇਜਤੇ ਜਿਹੜੇ ਵਿੱਚੋਂ? ਰੈਫਰ ਕਰਤੇ।
ਹਾਂ,
ਐਂਬੂਲੈਂਸ ਕਿੰਨੇ ਚਿਰ ਬਾਅਦ ਆ ਗਈ ਸੀ ਇੱਥੇ?
ਆ ਗਈ ਸੀਗੀ ਤਾਂ 15 ਕੁ ਮਿੰਟਾਂ ਬਾਅਦ ਤਾਂ ਆ ਗਈ ਸੀਗੀ।
15 ਮਿੰਟਾਂ ਬਾਅਦ ਆ ਗਈ ਜੀ।
ਹਾਂ ਹਾਂ, 10।
ਇੱਕ ਵਾਰੀ ਮੈਂ ਕੈਮਰਾ ਕਰਨ ਨੂੰ ਮੈਨੂੰ ਕਹਿਣਾ ਵੀ ਗੱਡੀ ਦੇ ਹਾਲਾਤ ਤੇ ਗੱਡੀ ਦੀਆਂ ਤਸਵੀਰਾਂ ਜ਼ਰੂਰ ਦਿਖਾ ਦੇ। ਗੱਡੀ ਵੇਖੋ ਤੁਸੀਂ ਕਿਸ ਤਰ੍ਹਾਂ ਉੱਪਰੋਂ ਉੱਚਾ ਨੀਵੇਂ ਥਾਂ ਨੂੰ ਆਈ ਹੈ, ਉੱਪਰੋਂ ਘੱਟ ਤੋਂ ਘੱਟ ਵੀ 4-5 ਫੁੱਟ ਥਾਂ ਤੇ ਆ ਕੇ ਡਿੱਗੀ ਹੈ। ਇਸ ਵਕਤ ਕਾਰ ਦਾ ਕੁਝ ਵੀ ਨਹੀਂ ਬਚਿਆ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਹੀ ਪਰਿਵਾਰ ਦੇ 4 ਤੋਂ 5 ਜੀ ਸੀ, ਇਹ ਵਿਆਹ ਤੇ ਜਾ ਰਹੇ ਸੀ। ਪਤਾ ਨਹੀਂ ਤਾਂ ਇਹਦਾ ਅੱਗੋਂ ਕੋਈ ਚੀਜ਼ ਆ ਗਈ, ਬੈਲੈਂਸ ਵਿਗੜ ਗਿਆ, ਕਿਸ ਤਰ੍ਹਾਂ ਹੋਇਆ ਹਾਦਸਾ ਵਾਪਰਿਆ, ਪਰ ਬਹੁਤ ਭਿਆਨਕ ਐਕਸੀਡੈਂਟ ਹੋਇਆ। ਵਿੱਚ ਮੌਤ ਵੀ ਦੱਸੀ ਜਾ ਰਹੀ ਹੈ, ਪਰਿਵਾਰ ਦੇ ਕੁਝ ਜੀਆਂ ਦੀ ਮੌਤ ਵੀ ਹੋ ਗਈ ਆ। ਇੱਥੇ ਜੀ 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 ਹਰਿਆਣਾ ਨੰਬਰ ਦੀ ਗੱਡੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਗੁਆਂਢੀ ਸੀ?
ਹਾਂ, ਨੇੜੇ ਦੀ, ਸਾਡੇ ਘਰਾਂ ਦੇ ਕੋਲੇ ਸੀਗੇ ਜੀ ਇਹ। ਇਹਨਾਂ ਦੇ ਵਿਆਹ ਸੀਗਾ, ਵਿਆਹ ਤੇ ਜਾਂਦੇ ਸੀ ਇਹ ਮੁੰਡੇ ਜੀ। ਤੇ ਜਿਹਦੇ ਵਿੱਚੋਂ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਕੱਢੇ ਤੇ ਪਿੱਛੇ ਜਿਹੜੇ ਬੈਠੇ ਸੀ ਤਿੰਨ ਜਣੇ, ਉਹਨਾਂ ਦੇ ਸਿਰ ਫਿੱਸ ਗਏ ਸੀ। ਤਿੰਨ ਬੁੜੀਆਂ ਸੀ ਤੇ ਇੱਕ ਬੱਚਾ ਵਿੱਚੋਂ ਬਚਿਆ, ਇੱਕ 1.5 ਸਾਲ ਦਾ ਬੱਚਾ ਕੱਢਿਆ ਵਿੱਚੋਂ, ਇੱਕ ਸੀਗੀ 12 ਕੁ ਸਾਲਾਂ ਦੀ ਕੁੜੀ ਆ, ਉਹ ਕੱਢੀ ਆ ਜੀ। ਬਾਕੀ ਤਿੰਨ ਜਣੇ ਐਕਸਪਾਇਰ ਹੋ ਗਏ ਸੀ ਮੌਕੇ ਤੇ ਹੀ ਇੱਥੇ, ਉਹਨਾਂ ਉੱਤੇ ਹੀ ਕੱਪੜਾ ਪਾਇਆ, ਉਹ ਐਕਸਪਾਇਰ ਹੋ ਗਏ ਸੀ ਮੌਕੇ ਤੇ। ਤੇ ਜਿਹੜੇ ਨੂੰ ਲੈ ਕੇ ਗਏ ਆ ਡਰਾਈਵਰ ਨੂੰ, ਉਹਨੂੰ ਸੀਰੀਅਸ ਆ ਥੋੜਾ ਜਿਹਾ ਜ਼ਿਆਦਾ ਜੀ, ਲੈ ਉਹਨੂੰ ਵੀ ਗਏ। ਹਾਂਜੀ।
ਇਹ ਇੱਕੇ ਪਰਿਵਾਰ ਦੇ ਸੀ ਜੀ?
ਇਹਦੇ ਵਿੱਚੋਂ ਦੋ ਤਾਂ ਇੱਕ ਪਰਿਵਾਰ ਦੇ ਸੀ, ਜਿਹੜੀ ਇੱਕ ਤਾਂ ਉਹਦੀ ਮੰਮੀ ਦੀ, ਇੱਕ ਉਹਦੇ ਬੱਚੇ ਦੀ ਡੈਥ ਹੋਈ ਆ, ਇੱਕ ਉਹਦਾ ਦੋਹਤਾ ਸੀ ਵਿੱਚ 1.5 ਸਾਲ ਦਾ ਤੇ ਇੱਕ ਉਹਦੀ ਆਪਦੀ ਗੁੜੀਆ ਸੀਗੀ। ਉਹ ਚਾਰ ਜਣੇ ਇੱਕ ਪਰਿਵਾਰ ਦੇ ਸੀ ਤੇ ਦੋ ਇੱਕ ਜਣੇ ਵਿੱਚ ਰਿਸ਼ਤੇਦਾਰ ਆਏ ਵੀ ਸੀ ਇਹਨਾਂ ਦੇ, ਬਾਕੀ ਸਾਰੇ ਸਾਡੇ ਪਿੰਡ ਦੇ ਹੀ ਸੀ। ਇੱਕ ਜਣਾ ਬਾਹਰੋਂ ਜਿਹਦੀ ਐਕਸਪਾਇਰ ਹੋਇਆ, ਉਹ ਇਕੱਲਾ ਬਾਹਰੋਂ ਸੀਗਾ।
ਇੱਕ ਪਰਿਵਾਰ ਜਿਹੜੀ ਜਮਾ ਖਤਮ ਹੋ ਗਿਆ?
ਹਾਂ, ਖਤਮ ਹੋ ਗਿਆ ਸਾਰਾ ਪਰਿਵਾਰ ਜੀ। ਸੱਟਾਂ ਵੀ ਇੱਕ ਜਿਹੜੀ ਗੁੜੀਆ ਬੱਚੀ ਆ ਉਹਦੀਆਂ ਲੱਤਾਂ ਟੁੱਟ ਗਈਆਂ, ਇੱਕ ਗੁੜੀਆ ਤੇ ਇੱਕ 1.5 ਸਾਲ ਦਾ ਬੱਚਾ ਬਚਿਆ ਵਿੱਚੋਂ ਬਸ, ਬਾਕੀ ਸਾਰੇ ਐਕਸਪਾਇਰ ਹੋ ਗਏ।
ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਉਹ ਮੁਲਾਜ਼ਮ ਸੀ ਜਾਂ ਘਰੇ ਘਰੇਲੂ ਕੰਮ ਕਰਦਾ ਸੀ?
ਨਹੀਂ, ਘਰੇਲੂ ਕੰਮ ਕਰਦਾ ਸੀਗਾ ਜੀ।
ਘਰੇਲੂ ਕੰਮ ਕਰਦਾ ਸੀ।
ਹਾਂ, ਘਰੇਲੂ ਕੰਮ ਕਰਦਾ ਸੀ ਜੀ। ਤੇ ਵਿਆਹ ਤੇ ਚੱਲੇ ਸੀਗੇ ਤੇ।
ਜੀ ਜੀ, ਇੱਧਰ ਮਾਤਾ ਨਾਲ ਗੱਲ ਕਰਨ। ਕਿਸ ਤਰ੍ਹਾਂ ਮਾਤਾ ਜੀ?
ਬਾਈ ਜੀ, 1 ਸਾਲ ਦਾ ਬੱਚਾ ਨਹੀਂ ਮਿਲਿਆ ਇੱਥੋਂ, ਤੇ ਉਹ ਕਹਿੰਦੇ ਵੀ ਕਿਤੇ ਬੱਚਾ ਭਾਲੋ ਤੁਸੀਂ ਵੀ ਸ਼ਾਇਦ ਮਿਲ ਜੇ ਕੋਈ ਚੱਕ।
ਗੱਡੀ ਦੇ ਵਿੱਚ ਵੀ, ਗੱਡੀ ਦੇ ਵਿੱਚੋਂ ਬੁੜਕ ਗਿਆ?
ਵਿੱਚੋਂ ਹੀ ਵੜਕ ਗਿਆ ਬੱਚਾ, ਪਤਾ ਹੀ ਨਹੀਂ ਲੱਗਿਆ ਹੁਣ ਜਾਂ ਕੋਈ ਲੈ ਗਿਆ ਹੂੰ ਬੱਚਾ ਵੀ ਪਤਾ ਲਈਏ ਆਪਾਂ।
ਹੂੰ ਹੂੰ
ਇਹ ਗੱਲ ਦਾ ਤਾਂ ਪਤਾ ਲੈਣਾ ਹੀ ਪਊ ਆਪਾਂ ਨੂੰ।
ਵੀ ਇਹ ਗੱਲ ਕੌਣ ਦੱਸ ਰਿਹਾ ਤੁਹਾਨੂੰ ਵੀ ਜਿਹੜਾ?
ਸਾਨੂੰ ਉੱਥੇ ਆਵੇ ਮੇਰਾ ਬੱਚਾ ਗਿਆ ਸੀ, ਉਹ ਸਾਰਾ ਕੁਝ ਕਰਕੇ ਆਇਆ ਵੇ, ਪਤਾ ਇਹਨੂੰ ਸਾਰਾ, ਇਹਨੂੰ ਇਹ ਤੋਂ ਲਓ ਖਬਰ।
ਬਾਈ ਜੀ ਆਇਓ ਇੱਕ ਮਿੰਟ। ਜੀ, ਤੁਸੀਂ ਉੱਥੇ ਮੌਕੇ ਤੇ ਗਏ ਸੀ ਜਿੱਥੇ ਹੁਣ ਮਰੀਜ਼ ਗਏ ਆ?
ਹਾਂ ਬਈ ਉੱਥੇ। ਪਰ ਇੱਕ ਗੱਲ ਬਈ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੈਤੋ ਮੰਡੀ ਜਿੰਨੀ ਮਰਜ਼ੀ ਹੋ ਜੇ ਪਰ ਅਬ ਤੱਕ ਹੀ ਨਹੀਂ ਹੋ ਸਕਦੀ ਕਦੇ ਵੀ। ਆਪਣੇ ਹਸਪੀਟਲ ਦੇ ਵਿੱਚ ਮੁਰਦਿਆਂ ਨੂੰ ਦਫਨ ਕਰਨ ਵਾਸਤੇ ਵੀ ਲਾਈਟਾਂ ਹੈ ਨਹੀਂ ਉੱਥੇ। ਕੋਟਕਪੂਰੇ ਭੇਜੀਆਂ ਉਹਨਾਂ ਦੀਆਂ ਡੈੱਡ ਬੋਡੀਆਂ ਤਿੰਨਾਂ ਦੀਆਂ। ਇੰਨਾ ਬੁਰਾ ਹਾਲ ਆ, ਕੋਈ ਡਾਕਟਰ ਤਾਂ ਉੱਥੇ ਹੈ ਹੀ ਨਹੀਂ ਬਾਈ।
ਹੂੰ
ਉਹ ਬੇਟੀ ਦਾ ਪੱਟ ਟੁੱਟ ਗਿਆ ਤਾਂ ਵਿਚਾਰੇ ਦਾ ਇੱਥੋਂ ਲੈ ਪੱਟ ਐ ਲੌਂਕਣ ਲੱਗ ਪਿਆ ਨਾਲ।
ਨਹੀਂ, ਇਹ ਹਸਪਤਾਲ ਨਹੀਂ, ਇਹ ਤਾਂ ਰੈਫਰ ਹਸਪਤਾਲ ਆ, ਹਸਪਤਾਲ ਹੈ ਹੀ ਨਹੀਂਗਾ।
ਹਾਂ, ਇਹ ਹਸਪਤਾਲ ਨਹੀਂ ਹੈਗਾ ਇਹ।
ਹਾਂ, ਡਿਸਪੈਂਸਰੀ ਹੈ ਤਾਂ।
ਕੋਈ ਐਡਾ ਕੋਈ ਹੈ ਨਹੀਂ ਕੋਈ ਜੈਤੋ ਦਾ, ਕੋਈ ਭਾਵੇਂ ਜਿੱਡਾ ਮਰਜ਼ੀ, ਮੈਂ ਕਹਿੰਦਾ ਜਿਹਦੀ ਮਰਜ਼ੀ ਸਰਕਾਰ ਹੈ, ਪਰ ਜੈਤੋ ਦੀ ਕਦੇ ਨਹੀਂ ਸੁਣੀ ਜਾਣੀ। ਉੱਥੇ ਉਹ ਡੈੱਡ ਬੋਡੀਆਂ ਤਿੰਨੇ ਰੋਲਦੀਆਂ ਫਿਰਦੀਆਂ, ਉਹਨੂੰ ਕੋਟਕਪੂਰੇ ਭੇਜਿਆ। ਹਲੇ ਚੜ੍ਹਦੀ ਕਲਾ ਵਾਲੇ ਵਿਚਾਰੇ ਜਿਉਂਦੇ ਰਹਿਣ। ਉਮੀਤਾ ਡਰਾਈਵਰ ਜਿਹੜਾ ਬਾਈ, ਉਹ ਚੱਕ ਕੇ ਲੈ ਕੇ ਗਿਆ ਉਹਨਾਂ ਨੂੰ ਤਿੰਨਾਂ ਨੂੰ, ਕਹਿੰਦਾ ਬਾਈ ਮੈਂ ਕੋਟਕਪੂਰੇ ਜਮ੍ਹਾਂ ਕਰਾ ਕੇ ਆਉਣਾ ਡੈੱਡ ਬੋਡੀਆਂ। ਉਹ ਬੱਚੇ ਦਾ ਸਿਰ ਐਂ ਖੁੱਲ ਗਿਆ ਬਾਈ ਵਿਚਾਲੇ, ਆਂਟੀ ਦਾ ਸਿਰ ਐਂ ਖੁੱਲ ਗਿਆ, ਉਹਨਾਂ ਨੂੰ ਐਂ ਲੈ ਕੇ ਤੁਰੇ ਫਿਰਦੇ ਆ। ਸ਼ਰਮ ਆਉਣੀ ਚਾਹੀਦੀ ਯਾਰ ਮਾੜੀ ਮੋਟੀ ਇਹਨਾਂ ਨੂੰ।
ਕਿੰਨੀ ਕੁ ਉਮਰ ਆ ਉਹਨਾਂ ਦੀ ਬੱਚੇ ਦੀ?
ਬੱਚਾ ਤਾਂ ਜੇ ਹੋਊਗਾ 10 11 ਸਾਲਾਂ ਦਾ ਹੀ ਬੱਚਾ ਜੀ ਇਹ।
ਬੱਚੇ ਦੀ ਬਾਈ ਕਿਹੜਾ 11 12 ਸਾਲਾਂ ਦਾ ਬੱਚਾ ਯਾਰ, ਕੱਲਾ ਚਾਰਾਂ ਕੁੜੀਆਂ ਬਾਅਦ ਇੱਕ ਬੱਚਾ ਹੋਇਆ ਸੀ ਬਾਈ।
11 ਸਾਲਾਂ। ਓਹੋ।
ਉਹ ਪਿਓ ਵਿਚਾਰਾ ਕੀ ਕਰੇ, ਉਹਦੀ ਬੁੱਕਲ ਚ ਆਪਦੀ ਉਹਨੂੰ ਭਾਈ ਬੈਠਾ ਉਹ ਧੀ ਨੂੰ, ਜਿਹਦਾ ਪੱਟ ਟੁੱਟ ਗਿਆ ਦੋ ਜਗ੍ਹਾ ਤੋਂ।
ਹੂੰ
ਹੈਂ, ਹਸਪਤਾਲ 'ਚ ਕੋਈ ਨਹੀਂ ਚੈਂਬਰ, ਉੱਥੇ ਕੋਈ ਵੀ ਨਹੀਂ ਪੁੱਛਣ ਵਾਲਾ ਯਾਰ। ਮਾੜਾ ਮੋਟਾ ਤਾਂ ਵੇਖੋ ਯਾਰ ਵੀ ਕਿਸੇ ਦਾ ਸਾਰਾ ਹੀ ਸਿਸਟਮ, ਸਾਰਾ ਹੀ ਪਰਿਵਾਰ ਹੀ ਰੁੜ ਗਿਆ ਤਾਂ।
ਹੂੰ ਹੂੰ ਹੂੰ
ਏਡੇ ਬੁਰੇ ਹਾਲ ਆ ਯਾਰ, ਬਹੁਤ ਬੁਰੇ ਹਾਲ ਆ ਬਾਈ ਜੈਤੋ ਦੇ।
ਜਿਹੜਾ ਤੁਹਾਨੂੰ ਦੱਸ ਰਹੇ ਸੀ ਵੀ ਬੱਚਾ, ਇੱਕ ਛੋਟਾ ਬੱਚਾ।
ਇੱਕ ਛੋਟਾ ਬੱਚਾ ਮਿਸਿੰਗ ਆ ਬਾਈ ਇਹਦੇ ਵਿੱਚੋਂ ਜੀ।
ਹੂੰ
ਐਂਬੂਲੈਂਸ ਵਾਲੇ ਨੇ ਗੱਲ ਕੀਤੀ, ਉਹ ਕਹਿੰਦਾ ਮੇਰੇ ਕੋਲ ਤਿੰਨ ਜਣੇ ਆ ਬਾਈ।
ਹੂੰ ਕਿੰਨੀ ਉਮਰ ਸੀ ਬੱਚੇ ਦੀ?
ਟੋਟਲ ਗੱਡੀ 'ਚ ਸੀਗੇ 7 ਜਣੇ। ਬੱਚਾ ਸਾਲ ਕੁ ਦਾ ਹੀ ਆ ਬਾਈ ਹਲੇ।
ਸਾਲ ਕੁ ਦਾ।
ਹਾਂ, ਮੈਂ ਇੱਥੇ ਪਿੰਡ ਵੀ ਫੋਨ ਕੀਤਾ ਸਾਡੇ ਤੇ ਬਾਬਾ ਜੀ ਨੂੰ, ਮੈਂ ਕਿਹਾ ਬਾਬਾ ਜੀ ਵੇਖੋ ਗੱਡੀ 'ਚ ਤਾਂ ਨਹੀਂ ਕੋਈ।
ਤਾਂ ਹੈ ਨਹੀਂ ਬੱਚਾ ਗੱਡੀ ਦੇ ਵਿੱਚ ਤਾਂ ਹੈ ਜਾਂ ਤਾਂ ਭੜਕ ਗਿਆ ਬੱਚਾ ਜਾਂ ਕੋਈ ਲੈ ਗਿਆ ਬੱਚਾ ਵੀ ਚੱਲ ਵਿਚਾਰੇ ਨੂੰ ਇਹਨੂੰ ਰੋਂਦੇ ਕਲਾਉਂਦੇ ਨੂੰ ਲੈ ਗਿਆ ਕੋਈ ਬੱਚੇ ਨੂੰ, ਰੋਂਦਾ ਕਲਾਉਂਦਾ ਕੋਈ ਬੱਚਾ ਲੈ ਗਿਆ ਸ਼ਾਇਦ।
ਘਰੇ ਜਾ ਕੇ ਪਤਾ ਕਰਦੇ ਆ ਬਾਈ।
ਤੇ ਉਹ ਵੀ ਉਹ ਕਹਿੰਦੇ ਵੀ ਤੁਸੀਂ ਬੱਚਾ ਭਾਲੋ ਜਾ ਕੇ, ਹੋਰ ਨਹੀਂ ਉਹਨਾਂ ਨੇ ਕੁਝ ਵੀ ਕਿਹਾ ਵਿਚਾਰੇ ਨੂੰ, ਜਿਹੜਾ ਕੁਝ ਹੋ ਗਿਆ ਹੁਣ ਠੀਕ ਹੋ ਗਿਆ ਹੈ। ਲੈ ਕੇ ਤਿੰਨ ਬੋਡੀਆਂ ਤਾਂ ਲੈ ਗਏ ਆ ਤੇ ਬਾਕੀ ਉਹਨਾਂ ਨੂੰ ਹਸਪਤਾਲ ਘੱਲਤਾ, ਫਰੀਦਕੋਟ ਦੂਜਿਆਂ ਨੂੰ ਘੱਲਤਾ।
ਜੀ ਜੀ ਜੀ, ਬਹੁਤ ਹੀ ਮੰਦਭਾਗੀ ਗੱਲ ਹੈ, ਬਹੁਤ ਹੀ ਭੈੜਾ ਐਕਸੀਡੈਂਟ ਹੋਇਆ। ਦੱਸਿਆ ਜਾ ਰਿਹਾ ਕਿ ਜਿਹੜੇ ਇੱਥੋਂ ਡੈੱਡ ਬੋਡੀਆਂ ਨੂੰ ਲੈ ਕੇ ਗਏ ਆ ਜੈਤੋ ਮੰਡੀ, ਤੇ ਉੱਥੇ ਜਾਣੀ ਕਿ ਹਸਪਤਾਲ ਦੇ ਵਿੱਚ ਵੀ ਕੋਈ ਵਧੀਆ ਪ੍ਰਬੰਧ ਨਹੀਂ ਸੀ, ਉੱਥੇ ਵੀ ਬੁਰਾ ਹਾਲ ਹੈ। ਲੋਕ ਲੰਮੇ ਸਮੇਂ ਤੋਂ ਮੰਗ ਕਰ ਰਹੇ ਦੇ ਆ ਰਹੇ ਹੈ ਕਿ ਹਸਪਤਾਲ ਜੈਤੋ ਵਧੀਆ ਬਣਨਾ ਚਾਹੀਦਾ, ਇੱਥੇ ਡਾਕਟਰ ਹੋਣੇ ਚਾਹੀਦੇ ਆ। ਵਾਰ-ਵਾਰ ਲੋਕਾਂ ਦੀ ਮੰਗ ਆ, ਪਰ ਇਹ ਡਾਕਟਰਾਂ ਦਾ ਇੱਥੇ ਨਾ ਹੋਣ ਕਾਰਨ ਜਿਹੜੇ ਲੋਕਾਂ ਨੂੰ ਉੱਥੇ ਫਰੀਦਕੋਟ ਰੈਫਰ ਕਰ ਦਿੱਤਾ ਜਾਂਦਾ। ਲੋਕ ਲੰਮੇ ਸਮੇਂ ਤੋਂ ਮੰਗ ਕਰਦੇ ਆ ਕਿ ਜੈਤੋ ਦੇ ਵਿੱਚ ਡਾਕਟਰਾਂ ਦੀ ਘਾਟ ਹੈ, ਪਰ ਹਰ ਸਰਕਾਰ ਆਉਂਦੀ ਹੈ, ਕਹਿ ਦਿੰਦੀ ਹੈ ਕਿ ਡਾਕਟਰ ਲੈ ਕੇ ਆਏ ਆ। ਲੋਕ ਕਹਿ ਰਹੇ ਆ ਕਿ ਉੱਥੇ ਡਾਕਟਰ ਨਹੀਂ ਗਏ, ਇਹ ਤਾਂ ਇੱਕ ਸਿਰਫ ਰੈਫਰ ਹਸਪਤਾਲ ਬਣਾਤਾ। ਕਾਰ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਦੱਸਿਆ ਜਾ ਰਿਹਾ ਕਿ 1.5 ਸਾਲ ਦਾ ਇੱਕ ਬੱਚਾ ਸੀ, ਪਰਿਵਾਰ ਦਾ ਦੱਸਿਆ ਜਾ ਰਿਹਾ ਕਿ ਇੱਕ 1.5 ਸਾਲ ਦਾ ਬੱਚਾ ਸੀ, ਉਹ ਲੱਭ ਨਹੀਂ ਰਿਹਾ ਕਿ ਉਹ ਬੱਚਾ ਪਾਸੇ ਬੁੜਕ ਗਿਆ ਜਾਂ ਜਦੋਂ ਐਕਸੀਡੈਂਟ ਹੋਇਆ ਬੱਚਾ ਰੋਂਦਾ ਹੋਊਗਾ ਕੋਈ ਲੈ ਗਿਆ। ਹੁਣ ਇਹ ਗੱਲ ਦੀ ਚਿੰਤਾ ਬਣੀ ਹੋਈ ਹੈ ਕਿ ਜਿਹੜਾ ਬੱਚਾ ਸੀ 1.5 ਸਾਲ ਦਾ ਉਹ ਕਿੱਧਰ ਗਿਆ। ਲੋਕ ਕਹਿ ਰਹੇ ਆ ਕਿ ਗੱਡੀ ਨੂੰ ਪਲਟ ਦਈਏ, ਸ਼ਾਇਦ ਬੱਚਾ ਉਹ ਥੱਲੇ ਹੋ ਸਕਦਾ। ਬੱਚਾ ਨਹੀਂ ਲੱਭ ਰਿਹਾ, ਜਿਹੜਾ 1.5 ਸਾਲ ਦਾ ਬੱਚਾ ਸੀ ਉਹ ਬੱਚਾ ਕਿੱਧਰ ਗਿਆ, ਚਿੰਤਾ ਬਣੀ ਹੋਈ ਹੈ ਜੀ।
1 ਸਾਲ ਦਾ ਬੱਚਾ, ਉਹ ਕਹਿੰਦੇ ਵੀ 1 ਸਾਲ ਦਾ ਬੱਚਾ, ਇਹ ਕਹਿੰਦੇ ਵੀ ਅਸੀਂ ਉੱਥੇ ਪਾਤਾ ਸੀਗਾ ਸੀਟ ਤੇ, ਤੇ ਉਦੋਂ ਬਾਅਦ ਕੋਈ ਮੁੰਡਾ ਚੰਦ ਭਾਂਦਾ ਚੱਕ ਕੇ ਲੈ ਗਿਆ ਉਸ ਬੱਚੇ ਨੂੰ।
ਹੈਗਾ ਠੀਕ ਹੈ ਘਰੇ?
ਹਾਂ, ਬੱਚਾ ਕਹਿੰਦੇ ਠੀਕ ਆ।
ਬੱਚਾ ਠੀਕ ਆ?
ਹਾਂ, ਬੱਚਾ ਹੈਗਾ ਕਹਿੰਦੇ। ਆਵੇ ਆ ਮੁੰਡਾ ਦੱਸੀ ਜਾਂਦਾ, ਕਿੱਧਰ ਗਿਆ ਉਹ?
ਕਿਹੜਾ?
ਉਹ ਮੁੰਡਾ ਦੱਸਦਾ।
ਤੁਸੀਂ ਲੈ ਕੇ ਆਏ ਹੋ? ਆ ਜਾਓ ਅੱਗੇ ਆ ਜਾਓ ਨਾ। ਉਹ ਕਹਿ ਰਹੇ ਨਾ, ਮਾਤਾ ਕਹਿ ਰਹੀ ਸੀ ਵੀ ਬੱਚਾ ਕਿੱਧਰ ਗਿਆ, ਉਹਨਾਂ ਨੇ ਕਿਹਾ ਹੋਣਾ ਨਾ ਵੀ ਬੱਚਾ ਕਿੱਧਰ ਗਿਆ ਉਹ।
ਹਾਂ, ਉਹਨਾਂ ਨੂੰ ਦੱਸ ਦਿਓ।
ਉਹ ਬੱਚੇ ਦੀ ਉਮਰ ਹੋਊਗੀ ਘੱਟੋ ਘੱਟ 7 ਸਾਲਾਂ ਦੀ ਉਮਰ ਹੋਊਗੀ ਬੱਚੇ ਦੀ ਉਹਦੀ।
7 ਸਾਲ?
ਹਾਂ।
7 ਸਾਲ ਦੀ?
ਹਾਂ, ਉਹ ਬੱਚਾ ਨਹੀਂ, ਸਾਲ ਵਾਲਾ ਤਾਂ ਨਹੀਂ ਜੀ ਵੇਖਿਆ ਸੀ ਇਹਦੇ ਚ।
ਉਹ ਸਾਲ ਦਾ ਕਹਿ ਰਹੇ ਤੁਸੀਂ 7 ਸਾਲ ਦਾ।
ਨਹੀਂ, ਸਾਲ ਵਾਲਾ ਤਾਂ ਨਹੀਂ ਦੇਖਿਆ ਆਪਾਂ, ਤੇ ਨਾ ਹੀ ਇਹਦੇ ਚ ਸਾਲ ਵਾਲਾ ਹਜੇ ਤਾਈਂ ਕੱਢਿਆ ਸੀ। ਇਹਨਾਂ ਦੇ ਦੱਸਣ ਦੀ ਗੱਲ ਹੈ ਵੀ ਸਾਲ ਦਾ ਬੱਚਾ ਇਹਦੇ ਵਿੱਚ ਹੋ ਸਕਦਾ।
ਉਹਦਾ ਮੁੰਡਾ ਸੀ, ਉਹਦਾ ਗੁਜ਼ਰ ਗਿਆ
ਜੀ।
ਉਹਦਾ ਇੱਕ ਹੋਰ ਬੱਚਾ ਛੋਟਾ ਸੀਗਾ।
ਹਾਂ, ਉਹ ਠੀਕ ਆ ਬੱਚਾ, ਸਹੀ ਆ
ਉਹ ਬੱਚਾ ਸੈੱਟ ਸੀਗਾ। ਉਹਨੂੰ ਚੱਕ ਕੇ ਮੈਂ ਗੱਡੀ ਦੇ ਕਵਰ ਤੇ ਪਾਤਾ, ਪਾਣੀ ਉਹਨੂੰ ਮੈਂ ਹੱਥੀਂ ਪਿਆਇਆ। ਉਹਨੂੰ ਚੱਕ ਕੇ ਗਾਂ ਉਹਦੇ ਗਾਂ ਕਿਸੇ ਦੇ ਮੁੰਡੇ ਦੇ ਬੁੱਕਲ 'ਚ ਫੜਾਤਾ। ਅਸੀਂ ਆਖਿਆ ਵੀ ਬਾਈ ਤੂੰ ਐਂ ਕਰ, ਇੱਧਰ ਹੋ ਜਾ ਮਾੜਾ।
ਦਿਖਾ ਦਿਓ।
ਅਸੀਂ ਆਖਿਆ ਵੀ, ਮੈਂ ਕਿਹਾ ਵੀ ਐਂ ਕਰ ਵੀ ਵੀਰੇ ਤੂੰ ਮਹਾ ਮੁੰਡੇ ਨੂੰ ਲੈ ਕੇ ਨਾ ਐਂਬੂਲੈਂਸ 'ਚ ਬਹਿ ਜਾ, ਕਹਿੰਦਾ ਮੇਰਾ ਦਿਲ ਪਤਲਾ ਹੈਗਾ।
ਤੁਸੀਂ ਇੱਧਰ ਆ ਜਾਓ।
ਅਸੀਂ ਤਾਂ ਫਿਰ ਦੂਜੇ ਨੂੰ ਕੱਢਣ ਪੈ ਗਏ ਸੀ।
ਇੱਧਰ ਆ ਜਾਓ।
ਅਸੀਂ ਉਹਦੀ ਬੁੱਕਲ 'ਚ ਜਦੋਂ ਪਾਤਾ, ਸਾਨੂੰ ਨਹੀਂ ਪਤਾ ਵੀ ਉਹ ਬੱਚੇ ਨੂੰ ਘਰੇ ਲੈ ਗਏ ਜਾਂ ਕਿਵੇਂ ਕੀਤਾ।
ਜੀ।
ਉਹਨਾਂ ਦੇ ਕਲੀਅਰ ਤੋਂ ਪਤਾ ਲੱਗੂਗਾ ਬੱਚਾ।
ਜੀ ਜੀ, ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ।
ਸਾਲ ਤਾਂ ਫਿਰ ਐਡਾ ਕਾ ਹੋਇਆ ਬੱਚਾ ਤਾਂ।
ਪਿੰਡ ਚੰਦਭਾਨ ਦੇ ਲੋਕ ਸਾਰੇ ਪਹੁੰਚ ਗਏ ਇਸ ਵਕਤ। ਜਦੋਂ ਖਬਰ ਦਾ ਪਤਾ ਲੱਗਾ ਪਿੰਡ ਦੇ ਵਿੱਚ ਪੂਰਾ ਸੋਗ ਬਣਿਆ ਹੋਇਆ। ਇੱਕ ਪਰਿਵਾਰ ਦੇ ਚਾਰ ਜੀਆਂ ਦਾ ਚਲਾ ਜਾਣਾ ਬੜੀ ਮੰਦਭਾਗੀ ਖਬਰ ਹੈ ਕਿ ਪਿੰਡ ਚੰਦਭਾਨ ਦੇ ਵਿੱਚ ਉਹਨਾਂ ਦੇ ਕੱਲ੍ਹ ਹੀ ਇੱਕ ਅਖੰਡ ਪਾਠ ਰੱਖਿਆ ਹੋਇਆ ਸੀ, ਅੱਜ ਇੱਕ ਵਿਆਹ ਦੇ ਵਿੱਚ ਜਾ ਰਹੇ ਸੀ, ਪਰਿਵਾਰ ਦੇ ਚਾਰ ਜੀ ਸੀ। ਇਸ ਵਕਤ ਪਰਿਵਾਰ ਦਾ ਜਿਵੇਂ ਕਹਿੰਦੇ ਹੋਣੇ ਆ ਜਿਵੇਂ ਕਿ ਚੁੱਲ੍ਹਾ ਕਹਿ ਦਿੰਦੇ ਜਿਹੜਾ ਤਪਦਾ ਸੀ, ਇਸ ਵਕਤ ਉਹ ਗੁੱਲ ਹੋ ਗਿਆ। ਪਰ ਲੋਕ ਹੁਣ ਇੱਥੇ ਬੜੇ ਚੰਦ ਭਾਂਦੇ ਇਕੱਠੇ ਹੋ ਰਹੇ ਆ, ਦੇਖ ਰਹੇ ਆ ਕਿ ਸ਼ਾਇਦ ਗੱਡੀ ਦੇ ਥੱਲੇ ਉਹ ਬੱਚਾ ਨਾ ਹੋਵੇ, ਕਿ ਜਿਹੜਾ ਇਹ ਰਸਤਾ ਵੀ ਜ਼ਿਆਦਾ ਭੀੜਾ, ਥੋੜਾ ਜਿਹਾ ਖੁੱਲਾ ਕਰਿਆ ਜਾਵੇ।
ਹਾਂਜੀ, ਇਹ ਪਿੱਛੇ ਜਿਹੇ ਵੀ ਆਪਣਾ ਗੱਲ ਉੱਠੀ ਸੀ ਤੇ ਬੱਸ ਵਿੱਚ ਹੀ ਸਰਕਾਰਾਂ ਨੇ ਸਾਰਾ ਕੰਮ ਛੱਡਤਾ। ਹਨਾ ਵੇਲੋ ਰੋਡ ਕਿੰਨਾ ਗਾ। ਤੇ ਪਿੱਛੇ ਜੇ ਗੱਲ ਇਹ 6 ਮਹੀਨੇ ਹੋ ਗਏ, 7-8 ਮਹੀਨੇ ਪਹਿਲਾਂ ਉਦੋਂ ਵੀ ਕਿਹਾ ਸੀਗਾ, ਉਦੋਂ ਐਕਸੀਡੈਂਟ ਹੋਇਆ ਵਿਚਾਰਾ ਦਾ, ਇੱਕ ਦਾ ਪੱਟ ਹੀ ਪੱਟ ਕੇ ਲੈ ਗਏ ਸੀ ਬੱਸ। ਤੇ ਬਸ ਉਹ ਮਹੀਨਾ ਕੁ ਗੱਲ ਚੱਲਦੀ ਰਹੀ, ਇਹ ਤੋਂ ਬਾਅਦ ਫੇਰ, ਇਹ ਤੋਂ ਬਾਅਦ ਸਾਡੇ ਪਿੰਡ ਫੇਰ ਐਕਸੀਡੈਂਟ ਹੋਇਆ। ਉਹ ਬੁੜੀ ਦਾ ਸਿਰ ਉੱਪਰ ਦੀ GNT ਦੀ ਬੱਸ ਲੰਘ ਗਈ ਸੀ, ਉਹ ਵੀ ਬਸ 2 ਕੁ ਦਿਨ ਗੱਲ ਚੱਲੀ, ਖਤਮ। ਇਹ ਅਸਲ ਨਾਲ ਸਰਕਾਰਾਂ ਸਾਡੇ ਤੇ ਧਿਆਨ ਨਹੀਂ ਦਿੰਦੀਆਂ। ਧਿਆਨ ਕੀ ਦੇਣਗੇ? ਉਹ ਅਨਮੋਲਕ ਸਾਹਿਬ ਆ, ਸਾਰੇ ਪਾਸੋਂ ਰੋਡ ਟੁੱਟਿਆ ਹੋਇਆ ਜੈਤੋ ਦਾ। ਇਹ ਮੁਕਤਸਰ ਵਾਲੇ ਸਾਡੇ ਵੇਖ ਲਓ, ਫਿਰ ਕੋਟਕਪੂਰਾ, ਜਿੱਦਾ ਵੇਖ ਲਓ, ਇੱਧਰ ਵੇਖ ਲਓ। ਇਹਨੂੰ ਚਾਹੀਦਾ ਐਮਐਲਏ ਨੂੰ ਆਪਾਂ ਬਣਾਉਣੇ ਤਾਂ ਵੀ ਤੁਸੀਂ ਸਾਡੇ ਲੋਕਾਂ ਦੀ ਸੇਫਟੀ ਬਣਾਓ। ਇਹ ਧਿਆਨ ਹੀ ਨਹੀਂ ਕੋਈ, ਤੁਸੀਂ ਦੱਸੀ ਜਾਂਦੇ ਸੀ ਹਸਪਤਾਲ ਦਾ ਕੋਈ ਧਿਆਨ ਨਹੀਂ, ਬਸ ਉਹੀ ਛੋਟੇ ਛੋਟੇ
ਡਾਕਟਰ ਹੀ ਨਹੀਂ ਹਸਪਤਾਲ ਕਰੂਗਾ ਕੀ?
ਨਾ ਜੀ ਨਾ, ਬੁਰਾ ਹਾਲ ਹੈ ਇੱਥੇ ਕੱਲਾ। ਬਸ ਉਹ ਜਦੋਂ ਬਣੀ ਸੀ ਸਰਕਾਰ ਉਦੋਂ ਲੋਕਾਂ ਨੂੰ ਚਾਅ ਜਿਹਾ ਜਾਗ ਗਿਆ, ਇਹਨਾਂ ਨੂੰ ਗਧਾ ਵਰਾਗ ਜਿਹਾ ਜਾਗ ਗਿਆ ਵੀ ਚੰਗਾ ਕਰਨਗੇ, ਦੂਜਿਆਂ ਨੂੰ ਮਾੜੇ ਨਿਕਲ ਗਏ। ਹਜੇ ਪਹਿਲਾਂ ਠੀਕ ਸੀ, ਇੰਨਾ ਨਹੀਂ ਸੀ। ਆਹ ਵੇਲੇ ਸੜਕ ਦਾ ਬੁਰਾ ਹਾਲ, ਜੇ ਖੋਹੀ ਖੁੱਲੀ ਹੁੰਦੀ ਕਿਤੇ ਮਾੜੀ ਮੋਟੀ ਬਚਤ ਹੋ ਜਾਂਦੀ ਹਨਾ। ਵੀ ਇਹ ਸਰਕਾਰਾਂ ਧਿਆਨ ਹੀ ਨਹੀਂ, ਬਸ ਇਹ ਤਾਂ ਕੇਰਾ ਦੋ ਕੁ ਦਿਨ ਗੱਲ ਚੇਤੇ ਰਹਿੰਦੀ ਆ, ਮੁੜ ਕੇ ਫਿਰ ਭੁੱਲ ਭੁੱਲ ਜਾਂਦੇ ਹੈਗੇ। ਹਾਂਜੀ, ਬਹੁਤ ਭੈੜਾ ਹਾਲ ਹੈ, ਮੈਂ ਦੱਸ ਹੀ ਨਹੀਂ ਸਕਦਾ ਜੀ, ਤੁਹਾਨੂੰ ਵੇਖਿਆ ਤੁਸੀਂ ਸਾਰਾ ਹੁਣ।
ਜੀ, ਲੋਕਾਂ ਦਾ ਕਹਿਣਾ ਕਿ ਇੱਕ ਜਿਹੜੀ ਇਹ ਸੜਕ ਹੈ, ਇਹ ਭੀੜੀ ਹੋਣ ਦਾ ਕਾਰਨ ਵੀ ਇਹ ਐਕਸੀਡੈਂਟ ਬਣਿਆ, ਜਿਹੜਾ ਐਕਸੀਡੈਂਟ ਹੋਇਆ, ਵੀ ਲੋਕਾਂ ਦੀ ਮੰਗ ਆ ਲੰਮੇ ਸਮੇਂ ਤੋਂ ਜਿਹੜੀ ਇਹ ਸੜਕ ਆ ਚੌੜੀ ਕਰ ਦਿੱਤੀ ਜਾਵੇ, ਜਿਹੜੇ ਐਕਸੀਡੈਂਟ ਦਿਨੋਂ ਦਿਨ ਵੱਧਦੇ ਆ ਸ਼ਾਇਦ ਇਹ ਰੁਕ ਜਾਣ। ਇੱਥੋਂ ਦੇ ਹਸਪਤਾਲ ਦੀ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਹੈ ਕਿ ਇਸ ਨੂੰ ਵੱਡਾ ਕੀਤਾ ਜਾਵੇ, ਇੱਥੇ ਡਾਕਟਰ ਆਉਣ, ਪਰ ਡਾਕਟਰ ਅਜੇ ਤੱਕ ਨਹੀਂ ਆਏ। ਸਰਕਾਰਾਂ ਆਉਂਦੀਆਂ, ਆ ਕੇ ਚਲੀਆਂ ਜਾਂਦੀਆਂ, ਦਾਅਵੇ ਕਰਦੀਆਂ ਕਿ ਡਾਕਟਰ ਲਿਆਵਾਂਗੇ, ਅਜੇ ਤੱਕ ਕੋਈ ਡਾਕਟਰ ਨਹੀਂ ਆਇਆ। ਜੇਕਰ ਇੱਥੇ ਕੋਈ ਵੀ ਜਾਂਦਾ ਐਕਸੀਡੈਂਟ ਵਾਲਾ ਜਾਂ ਹੋਰ ਕੋਈ ਕੇਸ ਜਾਂਦਾ ਤਾਂ ਉਸ ਨੂੰ ਫਰੀਦਕੋਟ ਜਾ ਕੇ ਰੈਫਰ ਕਰ ਦਿੱਤਾ ਜਾਂਦਾ ਹੈ। ਪਰ ਲੋਕ ਕਹਿ ਰਹੇ ਆ ਕਿ ਸਾਡੇ ਇੱਥੇ ਡਾਕਟਰ ਹੋਣੇ ਚਾਹੀਦੇ ਆ, ਸ਼ਾਇਦ ਜਿਹੜਾ ਇੱਥੋਂ ਐਕਸੀਡੈਂਟ ਹੁੰਦਾ ਕਿਸੇ ਦੀ ਜਾਨ ਬਚ ਜਾਵੇ। ਕਿਵੇਂ ਦੇਖੋ ਜਿਹੜਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ?
ਇਹ ਤਾਂ ਜੀ ਦਿਸੀ ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਹੁਣ ਦਿਸੀ ਜਾਂਦਾ ਆਪਾਂ ਨੂੰ ਹਾਲ। ਤੇ ਬਾਕੀ ਜੇ ਹੁਣ ਇੱਥੋਂ ਕਿਹੜੇ ਵੇਲੇ ਬੰਦੇ ਪਏ ਰਹੇ ਇੱਥੇ, ਜੇ ਇੱਥੇ ਚੰਗਾ ਹਸਪਤਾਲ ਹੋਵੇ ਜਾਂ ਚੰਗਾ ਕੋਈ ਚੀਜ਼ ਉਹ ਭੱਜ ਕੇ ਆ ਲੈ ਲੈ ਜਾਣ ਚੱਕ ਕੇ। ਐਂਬੂਲੈਂਸ ਵੀ ਬਹੁਤ ਟਾਈਮ ਬਾਅਦ ਆਏ ਹੈ। ਅਸੀਂ ਇੱਥੇ ਹਾਜ਼ਰ ਸੀਗੇ, ਉਹਦਾ ਤਿੰਨ ਤਾਂ ਡੈੱਡ ਬੋਡੀਆਂ ਥਾਂ ਤੇ ਮਰ ਗਏ ਆ ਤੇ ਇੱਕ ਸਹਿਕਦਾ ਸੀ, ਦੋ ਬੱਚੇ ਸੀਗੇ, ਉਹ ਮਾੜਾ ਮੋਟਾ ਉਹ ਵੀ ਲੱਤਾਂ ਟੁੱਟ ਗਈਆਂ, ਕਿਸੇ ਦੀਆਂ ਬਾਹਾਂ ਟੁੱਟ ਗਈਆਂ। ਤੇ ਬੇਨਤੀ ਇਹੀ ਕੀਤੀ ਜਾਂਦੀ ਵੀ ਜੇ ਚੰਗੇ ਡਾਕਟਰ ਇੱਥੇ ਨੇੜੇ ਹੋਣ ਆਪਣੇ ਜੈਤੋ ਦੇ ਵਿੱਚ ਹਸਪਤਾਲ ਦੇ ਵਿੱਚ, ਕਿਉਂ ਦੇਖ ਰੇਖ ਨਾਲ ਦੀ ਨਾਲ ਹੋ ਜੇ, ਕੋਈ ਬੰਦਾ ਬਚ ਸਕਦਾ ਹੈ। ਚਲੋ ਜਿਵੇਂ ਹੁਣ ਦੋ ਸਿੱਖ ਹੀ ਜਾਂਦੇ, ਦੋ ਤਾਂ ਬਚ ਸਕਦੇ, ਜੇ ਤਿੰਨਾਂ ਦੀ ਤਾਂ ਮੌਤ ਹੋ ਗਈ ਥਾਂ ਤੇ ਹੀ। ਇਹ ਬੇਨਤੀ ਕੀਤੀ ਜਾਂਦੀ ਹੈ ਆਪਣੇ ਸਰਕਾਰ ਨੂੰ, ਜਿਹੜੀ ਸਰਕਾਰ ਆਪਣੀ, ਇਸ ਨੂੰ ਬੇਨਤੀ ਕੀਤੀ ਜਾਂਦੀ ਹੈ।
ਰੋਡ ਭੀੜੇ ਦਾ ਕਾਰਨ ਵੀ ਹੈ, ਲੋਕ ਕਹਿੰਦੇ ਵੀ ਰੋਡ ਭੀੜਾ ਇਹ ਖੁੱਲਾ ਕੀਤਾ ਜਾਵੇ।
ਰੋਡ ਤਾਂ ਜੀ ਜਿਹੜਾ ਭੀੜਾ ਕੀ ਆ, ਵੇਖੋ ਤੁਸੀਂ ਹਾਲ ਵੇਖੋ, ਨਾਲ ਥਾਂ ਹੀ ਨਹੀਂ ਉਤਰਨ ਨੂੰ, ਕੋਈ 4-5 ਫੁੱਟ ਨਾਲ ਥਾਂ ਹੋਵੇ, ਸਫਾਈ ਹੋਵੇ ਨਾਲ ਤਾਂ ਹੋਵੇ, ਇਹਦੇ ਵਾਸਤੇ ਬੰਦ ਬਹੁਤ ਸੇਫਟੀ ਹੈ।
ਨਾਲ ਜਿਹੜਾ ਘਾਹ ਖੜਾ ਵੇਖੋ, ਕੁਛ ਤੁਸੀਂ ਦਾ ਤੇ ਕੋਈ ਪਤਾ ਨਹੀਂ ਲੱਗਦਾ ਕਿੱਥੇ ਕੋਈ ਚੀਜ਼ ਆਈ ਜਾਂਦੀ, ਹੁੰਦਾ ਦਿਖਦਾ ਹੀ ਨਹੀਂਗਾ। ਇਹਦੇ ਕਰਕੇ ਚਲੋ ਇਹੀ ਸਫਾਈ ਹੋਈ ਹੋਵੇ, ਸਾਈਡਾਂ ਤੇ 3-3 ਫੁੱਟ ਨਾਲ ਮਿੱਟੀ ਪਾਈ ਹੋਵੇ, ਬੰਦਾ ਉੱਤਰ ਸਕਦਾ, ਮੋਟਰਸਾਈਕਲ ਥੱਲੇ ਲਾ ਸਕਦਾ, ਗੱਡੀ ਲਾ ਸਕਦਾ। ਇਹਦੇ ਕਾਰਨ ਵੀ ਬਹੁਤ ਸਹੂਲਤ ਮਿਲ ਸਕਦੀ ਹੈ। ਪਰ ਜੇ ਸੜਕ ਚੌੜੀ ਹੋ ਜੇ ਤਾਂ ਬੜੀ ਸੋਹਣੀ ਗੱਲ ਹੈ, 2-2 3-3 ਫੁੱਟ ਚੌੜੀ ਹੋ ਜੇ ਤਾਂ ਬੜੀ ਸੋਹਣੀ ਗੱਲ ਹੈ, ਕਿਉਂ ਅੱਜ ਜਿਹੜੇ ਐਕਸੀਡੈਂਟ ਹੁੰਦੇ ਨਾ ਹੋਣ।